ਗਾਈਜ਼, ਮੈਂ ਤੇ ਗਗਨ ਆਏ ਆ ਮੰਡੀ ਦੇਖਣ ਮਾਹੌਲ ਮੇਲੇ ਦਾ। ਸੋ ਆਓ ਤੁਹਾਨੂੰ ਲੈ ਕੇ ਚੱਲਦੇ ਆ। ਲੈ ਵੀ ਫੜ ਮਿੱਤਰਾ।
ਗਾਇਸ, ਮੰਡੀ ਦਾ ਦਿਖਾਉਂਦੇ ਆ। ਵੀਹ ਤਰੀਕ ਤੋਂ ਬਾਅਦ ਅੱਜ ਚੌਵੀ ਤਰੀਕ ਹੋ ਗਈ ਹੈ। ਦੇਖੀਏ ਝੂਲੇ ਲੱਥ ਗਏ ਆ ਜਾਂ ਨਹੀਂ, ਤੁਹਾਨੂੰ ਦਿਖਾਉਂਦੇ ਅੱਗੇ ਜਾ।
ਕੈਮਰਾ ਦੂਜਾ ਔਨ ਕਰ।
ਗਾਇਸ, ਮੰਡੀ 'ਚ ਐਂਟਰ ਹੋ ਚੁੱਕੇ ਆ। ਆ ਦੇਖੋ ਮੰਡੀ ਕਿੰਨੀ ਸੁਨਸਾਨ ਪਈ ਹੈ ਮੇਲੇ ਤੋਂ ਬਾਅਦ। ਮੇਲਾ ਹੁੰਦਾ ਤੇ ਬਹੁਤ ਹੁਣ ਭੀੜ ਹੋਣੀ ਸੀ। ਤੇ ਛੋਟੇ ਛੋਟੇ ਬੱਚੇ ਖੇਲ ਰਹੇ ਨੇ।
ਛੋਟਾ ਸ਼ਕਤੀਮਾਨ।
ਵੇਖੋ ਮੰਡੀ ਦਾ ਮਾਹੌਲ।
ਉਹ ਲੱਥਣ ਡਿਆ।
ਆਹ ਵੇਖੋ, ਜਹਾਜ਼ ਹਲੇ ਲੱਗਾ ਏ, ਹਲੇ ਲੱਥਿਆ ਨਹੀਂ। ਝੂਲੇ ਥੋੜੇ ਬਹੁਤੇ ਲੱਥ ਚੁੱਕੇ ਨੇ। ਆਹ ਵੇਖੋ, ਅੱਜ ਚੌਵੀ ਤਰੀਕ ਹੋ ਚੁੱਕੀ ਹੈ। ਚੌਥ ਦਾ ਮੇਲਾ ਮੁੱਕਿਆ ਹੋਇਆ ਹੈ। ਆਹ ਦੇਖੋ ਸਿੰਗਾਪੁਰ ਏਅਰਲਾਈਨ ਜਹਾਜ਼। ਮੇਲੇ ਖਤਮ ਤੋਂ ਬਾਅਦ ਵੇਖੋ ਗਾਇਸ, ਭੂਤ ਬੰਗਲਾ,
ਜਾ ਨਾ।
ਸਿੰਗਾਪੁਰ ਏਅਰਲਾਈਨ ਜਹਾਜ਼ ਦੇਖੋ। ਤੇ ਇਸ ਵੇਲੇ ਬਹੁਤ ਰੌਣਕ ਹੁੰਦੀ ਸੀ, ਹੁਣ ਕੋਈ ਰੌਣਕ ਨਹੀਂ, ਇੱਥੇ ਸੁਨਸਾਨ ਪਿਆ ਹੈ।
ਇਧਰੋਂ ਘੁਮਾ।
ਗਾਇਸ,
ਕਾਫੀ ਦਿਨਾਂ ਤੋਂ ਕੋਈ ਅਪਡੇਟ ਨਹੀਂ ਸੀ ਮਿਲੀ, ਸੋ ਸਾਡੇ ਮਿੰਨੀ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਮੇਲਾ ਜਿਹੜਾ ਇਹ ਖਤਮ ਹੋ ਚੁੱਕਿਆ ਏ। ਸੋ ਮੇਲੇ ਤੋਂ ਬਾਅਦ ਇੱਥੇ ਦਾ ਕੀ ਮਾਹੌਲ ਹੈ, ਉਹ ਤੁਹਾਨੂੰ ਉਹ ਦਿਖਾਉਣ ਲਈ ਆਏ ਹੋਏ ਆ ਇੱਥੇ। ਆ ਦੇਖੋ, ਪਿੱਛੇ ਤੁਸੀਂ ਦੇਖ ਸਕਦੇ ਹੋ ਸਮਾਨ ਕਿਵੇਂ ਖਿਲ ਰਿਹਾ ਹੋਇਆ ਐ,
ਸੁਨਸਾਨ।
ਸੁਨਸਾਨ ਪਈ ਹੋਈ ਹੈ ਇੱਥੇ। ਕੁਝ ਦਿਨ ਪਹਿਲਾਂ ਇੱਥੇ ਕਾਫੀ ਰੌਣਕ ਸੀ। ਸਿਰਫ ਇੱਥੇ ਆਹ ਦੇਖ ਸਕਦੇ ਹੋ ਮੇਰੀ ਬੈਕ ਸਾਈਡ ਤੇ ਤੁਸੀਂ, ਆ ਜਹਾਜ਼ ਜਿਹੜਾ ਹੈ ਬਸ ਇਹੀ ਉੱਡਣ ਵਾਲਾ ਰਹਿ ਗਿਆ ਏ। ਬਾਕੀ ਜਿਹੜੇ ਨੇ ਲੋਕ ਉੱਡ ਚੁੱਕੇ ਨੇ ਇੱਥੋਂ, ਮਤਲਬ ਜਾ ਚੁੱਕੇ ਨੇ। ਸੋ ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਮੇਲੇ ਦੇ ਅੰਦਰ, ਦੇਖਦੇ ਹਾਂ ਕਿ ਆਜੋ ਜਹਾਜ਼ ਥਾਣੀ ਚੱਲਦੇ ਹਾਂ। ਆ ਦੇਖੋ।
ਗਾਇਸ, ਮੇਲੇ ਤੋਂ ਬਾਅਦ ਦੇਖੋ, ਅੱਜ ਤੋਂ ਵੀਹ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਹੈ। ਆ ਮੇਲੇ ਤੋਂ ਬਾਅਦ ਦਾ ਮਾਹੌਲ ਦੇਖੋ। ਚਲੋ ਅੰਦਰ
ਸੋ ਗਾਇਸ, ਸਿੰਗਾਪੁਰ ਏਅਰਲਾਈਨ ਦੇ ਅੰਦਰੋਂ ਦੀ ਅਸੀਂ ਐਂਟਰ ਹੋ ਕੇ ਜਿਹੜੇ ਆ ਜਾ ਰਹੇ ਹਾਂ ਤੇ ਆਜੋ।
ਆਜੋ, ਦੇਖਦੇ ਕਿਹੜਾ ਹੁੰਦਾ।
ਵੈਸੇ ਬਾਹਰੋਂ ਦੀ ਵੀ ਜਾ ਸਕਦੇ ਹਾਂ ਅਸੀਂ। ਆ ਦੇਖੋ, ਇੱਧਰੋਂ ਸਾਰਾ ਓਪਨ ਹੋ ਚੁੱਕਿਆ ਏ। ਆਹ ਚਾਰ ਦੀਵਾਰੀ ਦੇਖ ਦੇਖ ਸਕਦੇ ਹੋ, ਆ ਦੇਖੋ, ਸਾਰਾ ਓਪਨ ਹੋ ਚੁੱਕਿਆ ਏ। ਪਰ ਫਿਰ ਵੀ ਅਸੀਂ ਸਿੰਗਾਪੁਰ ਏਅਰਲਾਈਨ ਦੇ ਅੰਦਰੋਂ ਦੀ ਜਾਵਾਂਗੇ, ਕਿਉਂਕਿ ਕੁਝ ਦਿਨਾਂ ਬਾਅਦ ਇਹ ਜਿਹੜੀ ਆ ਏਅਰ ਏਅਰਲਾਈਨ ਵੀ ਜਿਹੜੀ ਇੱਥੇ ਨਹੀਂ ਰਹਿਣੀ।
ਅੰਦਰੋਂ ਹੀ ਜਾਣਾ, ਪੈਸਾ ਵਸੂਲ ਕਰਨਾ ਪੂਰਾ।
ਸੋ ਅਸੀਂ ਆਪਣਾ ਪੈਸਾ ਜਿਹੜਾ ਕੀ ਕਹਿੰਦੇ ਪੂਰਾ ਵਸੂਲ ਕਰਾਂਗੇ।
ਹਾਂਜੀ,
ਸੋ ਮੇਲੇ ਤੋਂ ਬਾਅਦ ਵੀ ਇੱਥੇ ਆਏ ਹੋਏ ਹਾਂ ਗਾਇਸ। ਸੋ ਗਾਇਸ, ਆਹ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਜਹਾਜ਼।
ਦੇਖੋ ਗਾਇਸ, ਜਹਾਜ਼ ਕਿੰਨਾ ਵਧੀਆ। ਆਪਾਂ ਜਹਾਜ਼ ਹਾਈਜੈਕ ਕਰ ਲਿਆ। ਆ ਦੇਖੋ, ਉਹ ਪਾਇਲਟ ਬੈਠਾ ਸਾਹਮਣੇ, ਉਹ ਬੈਠਾ।
ਪੰਜ ਪੰਜ ਕਰੋੜ ਰੁਪਈਆ ਮੰਗਾਂਗੇ ਗਾਇਸ, ਪੰਜ ਕਰੋੜ।
ਪੰਜ ਕਰੋੜ ਨਹੀਂ, ਪੰਜਾਹ ਕਰੋੜ। ਪੰਜ ਕਰੋੜ ਨਾ ਕਿਉਂ ਨਾ।
ਉਹ ਮੇਰੀ ਡਿਮਾਂਡ ਘੱਟ ਸੀ, ਸਾਰੇ ਗਗਨ ਦਾ ਕਹਿਣਾ ਕਿ ਪੰਜ ਕਰੋੜ ਨਾਲ ਕੀ ਆਉਣਾ ਹੈ। ਸੋ ਗਾਇਸ, ਡਿਮਾਂਡ ਵਧਾ ਕੇ ਪੰਜਾਹ ਕਰੋੜ ਕਰ ਦਿੱਤੀ ਗਈ ਹੈ। ਸੋ ਆਓ ਤੁਹਾਨੂੰ ਨੀਚੇ ਲੈ ਕੇ ਚੱਲਦੇ ਹਾਂ।
ਚਲੋ ਦੇਖੋ, ਸਭ ਤੋਂ ਵਧੀਆ ਮੇਲਾ
ਆਓ ਗਾਇਸ।
ਸ਼ਕਤੀਮਾਨ।
ਸੋ ਗਾਇਸ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਉਹ ਸਾਹਮਣੇ ਭੂਤ ਬੰਗਲਾ, ਭੂਤ ਵਿੱਚ ਗਾਇਬ ਹੋ ਚੁੱਕੇ ਨੇ।
ਭੂਤ ਗਾਇਬ ਹੋ ਚੁੱਕੇ ਨੇ, ਉਹ ਆਪਣੇ ਭੂਤ ਲੋਕ ਤੇ ਚੱਲ ਚੱਲ ਗਏ ਆ।
ਸੋ ਅਸੀਂ ਜਾ ਰਹੇ ਹਾਂ। ਹੋਰ ਵੱਡੇ ਵੀਰ ਜੀ, ਕੀ ਹਾਲ ਜੇ? ਤੇ ਮੇਲਾ ਹੁਣ ਕਿਹੜੀ ਜਗ੍ਹਾ ਜਾਣਾ ਜੀ ਇਸ ਤੋਂ ਬਾਅਦ? ਲੁਧਿਆਣੇ ਜਾਏਗਾ।
हाँ,
ਤੇ ਉੱਥੇ ਕਿੰਨੀ ਤਰੀਕ ਨੂੰ ਸਟਾਰਟ ਹੋਣਾ ਜੇ?
अभी लग जाएंगे तीन साल।
ਤਿੰਨ ਚਾਰ ਦਿਨ? ਠੀਕ ਹੈ।
ज़्यादा लग जाएंगे।
ਅੱਛਾ, ਜ਼ਿਆਦਾ ਲੱਗ।
ਆਜੋ ਗਾਇਸ, ਭੂਤ ਬੰਗਲਾ ਪਹਿਲੇ ਨੰਬਰ ਤੇ ਸਟਾਰਟ ਕਰਦੇ।
ਸੋ ਗਾਇਜ਼, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇਸ ਮੇਲੇ ਨੂੰ ਕੀ ਕਹਿੰਦੇ ਆ, ਹੁਣ ਇੱਥੋਂ ਸ਼ਿਫਟ ਕਰ ਦਿੱਤਾ ਜਾਏਗਾ, ਲੁਧਿਆਣੇ ਜਾ ਰਿਹਾ ਏ।
ਮੇਲਾ ਹੁਣ ਲੁਧਿਆਣੇ ਜਾ ਚੁੱਕਾ ਹੈ।
ਆ ਦੇਖੋ, ਤੁਸੀਂ ਦੇਖ ਸਕਦੇ ਹੋ।
ਆ ਦੇਖੋ ਭੂਤ ਬੰਗਲਾ, ਭੂਤ ਸਾਰੇ ਗਾਇਬ ਹੋ ਚੁੱਕੇ ਨੇ, ਆਪਣੇ ਭੂਤ ਲੋਕ ਤੇ ਚਲੇ ਗਏ ਨੇ।
ਸੋ ਗਾਇਜ਼, ਝੂਲਿਆਂ ਦੇ ਵਿੱਚ ਅਸੀਂ ਝੂਟੇ ਬੈਠੇ ਨੇ। ਆ ਦੇਖੋ, ਇਹਨਾਂ ਦੇ ਵਿੱਚ ਪਾਣੀ ਪੈ ਚੁੱਕਿਆ ਬਾਰਿਸ਼ ਦੇ ਕਾਰਨ।
ਬਹੁਤ ਬਾਰਿਸ਼ ਆਈ ਕੱਲ ਪਰਸੋਂ ਦੀ।
ਦੇਖ ਸਕਦੇ ਹੋ ਕਿ ਐ ਪੂਰੀ ਜਿਹੜੀ ਆ ਤਿਆਰੀ ਆ ਜਾਣ ਦੀ ਹੋ ਚੁੱਕੀ ਆ।
ਆਹ ਮੰਡੀ ਸੁਨਸਾਨ ਪਈ। ਚਲੋ ਉੱਧਰ ਜਾ ਕੇ ਦਿਖਾਉਂਦੇ।
ਆਹ ਦੇਖ ਸਕਦੇ ਹੋ ਘੋੜੇ, ਜਿਹੜਾ ਘੋੜੇ ਤੇ ਝੂਟਾ ਜਾਂਦਾ ਜਹਾਜ਼। ਸੋ ਗਾਇਜ਼, ਮੈਂ ਬਹਿ ਬਹਿ ਕੇ ਆਪਣਾ ਜਿਹੜਾ ਬਚਪਨ ਵਾਲਾ ਚਾਅ ਆ ਉਹ ਪੂਰਾ ਕਰ ਰਿਹਾ। ਦੇਖੋ,
ਦੇਖੋ,
ਚੱਲਦਾ ਕਿਉਂ ਨਹੀਂ ਹੈ?
ਇਹ ਉੱਡਣ ਲੱਗਾ ਵਾ ਹੁਣ ਥੋੜੀ ਦੇਰ 'ਚ।
ਉੱਡੇਗਾ, ਹਵਾ 'ਚ ਉੱਡੇਗਾ।
ਹਾਂ ਹਾਂ
ਸੋ ਗਾਇਜ਼, ਦੇਖੋ, ਮੈਂ ਮੇਲਾ ਖਤਮ ਹੋਣ ਦੇ ਬਾਅਦ ਵੀ ਇੰਜੋਏ ਕਰ ਰਿਹਾ। ਸੋ ਆਓ ਅੱਗੇ ਚੱਲਦੇ ਹਾਂ।
ਰਾਜੂ ਆਰਟ ਦਾ ਫੋਨ ਆ ਗਿਆ। ਰੁਕ ਜਾਓ, ਮੇਰੀ ਵੀ ਇੱਕ ਵਾਰੀ ਬਣਾ ਦਿਓ, ਫਿਰ ਚੁੱਕ ਲਿਓ। ਮੈਂ ਮੈਂ ਲਊਂਗਾ ਨੀਲਾ ਘੋੜਾ।
ਸੋ ਗਾਇਜ਼, ਗਗਨ ਵੀ ਜਿਹੜਾ ਵਾ ਪੂਰਾ ਇੰਜੋਏ ਕਰ ਰਿਹਾ ਹੈ। ਦੇਖੋ, ਆ ਵਾਈਟ ਵਾਲਾ ਘੋੜਾ ਮੇਰਾ ਸੀਗਾ, ਆ ਜਿਹੜਾ ਇਹ ਬਲੂ ਘੋੜਾ ਇਹ ਗਗਨ ਦਾ ਏ।
ਸੋ ਗਾਈਜ਼, ਵੀਰ ਹੋਣਾ ਕੋਲ ਨੇ ਜੇ ਅਸੀਂ ਆਪਣਾ ਚੈਨਲ Subscribe ਕਰਵਾ ਕੇ ਹੁਣ ਜਾ ਰਹੇ ਹਾਂ ਅੱਗੇ। ਆਹ ਦੇਖੋ, ਗਗਨ ਆਪਣਾ ਫੇਰ ਮੋਟਰਸਾਈਕਲ ਤੇ ਬੈਠ ਚੁੱਕਾ ਹੈ। ਇਹ ਕਿਹੜਾ ਯਾਮਾ ਹੈ?
ਮੈਂ ਰੇਸ ਲਾਉਣ ਲੱਗਾ।
ਰੇਸ ਲੱਗੇਗੀ ਗਾਈਜ਼, ਧੂਮ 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 ਵਾਲੀ ਰੇਸ ਲੱਗੇਗੀ।
ਨਿੰਜਾ ਕਾਵਾਸਾਕੀ ਡੈਸ਼ ਨੈਟ ਟੂ ਆਰ।
ਇਹ ਸਭ ਤੋਂ ਛੋਟਾ Mini Vlog ਹੈ ਗਾਈਜ਼। ਸੋ ਅਸੀਂ ਜਾ ਰਹੇ ਹਾਂ, ਸਾਨੂੰ ਜਲਦੀ ਹੈ, ਅ ਵੈਰੀ ਅਰਜੈਂਟ ਫੋਨ ਆ ਗਿਆ ਸੀਗਾ ਗਾਈਜ਼। ਆ ਦੇਖ ਸਕਦੇ ਹੋ ਤੁਸੀਂ ਕਿਵੇਂ ਖਲਾਰਾ ਪਿਆ ਹੋਇਆ ਹੈ। ਹੋਰ ਵੀਰ ਜੀ, ਠੀਕ ਠਾਕ ਜੇ? ਆ ਦੇਖੋ ਗਾਈਜ਼, ਪਿੱਛੇ ਦੇਖ ਸਕਦੇ ਹੋ, ਟਰਾਲੇ ਦੇ ਨਾਲ ਜਿਹੜਾ ਆ ਸਮਾਨ ਜਿਹੜਾ ਚੁੱਕ ਰਹੇ ਨੇ ਇੱਥੋਂ। ਇਹ ਮੇਲੇ ਸਟਾਰਟਿੰਗ ਦੀ ਵੀਡੀਓ ਨਹੀਂ ਹੈ, ਅਸੀਂ ਚਾਰ ਦਿਨ ਬਾਅਦ ਗਾਈਜ਼ ਆ ਕੇ ਵੀਡੀਓ ਬਣਾ ਰਹੇ ਹਾਂ, ਚਾਰ ਦਿਨ ਬਾਅਦ ਚੌਵੀ ਤਰੀਕ ਨੂੰ, ਠੀਕ ਹੈ।
ਚੌਵੀ ਤਰੀਕ,
ਆ ਦੇਖ ਸਕਦੇ ਹੋ ਤੁਸੀਂ, ਜਿਹੜੇ ਕਾਦੀਆਂ ਦੇ ਯੂਟਿਊਬਰ ਨੇ ਜਾਂ ਵਲੌਗਰ ਨੇ, ਉਹਨਾਂ ਨੇ ਕੀਤਾ ਸੀਗਾ ਕਿ ਪਹਿਲਾਂ ਵੀਡੀਓ ਬਣਾ ਕੇ ਪਾਤੀਆਂ ਸੀਗੀਆਂ, ਕਿ ਦੋ ਤਿੰਨ ਦਿਨ ਪਹਿਲਾਂ ਵੀਡੀਓ ਬਣਾ ਕੇ ਪਾਤੀਆਂ ਸੀਗੀਆਂ ਕਿ ਮੇਲਾ ਬਿਲਕੁਲ ਖਤਮ ਹੋ ਚੁੱਕਿਆ, ਪਰ ਨਹੀਂ, ਅਜੇ ਦੇਖੋ, ਅਜੇ ਸਮਾਨ ਜਿਹੜਾ ਚੁੱਕਿਆ ਜਾ ਰਿਹਾ ਹੈ।
ਵੀਹ ਤਰੀਕ ਦਾ ਮੇਲਾ ਮੁੱਕ ਚੁੱਕਾ ਹੈ।
ਜੋ ਸੋ ਗਾਈਜ਼, ਚਲੋ ਹੁਣ ਅਸੀਂ ਚੱਲਦੇ ਹਾਂ। ਸਾਡੇ YouTube channel ਨੂੰ Subscribe ਕਰਨਾ ਨਾ ਭੁੱਲਿਓ। ਸੋ ਗਾਈਜ਼, ਵੀਰ ਹੁਣੀ ਪ੍ਰਦੇਸ਼ ਤੋਂ ਆਏ ਨੇ ਮਿਹਨਤ ਕਰਨ ਵਾਸਤੇ, ਸੋ ਇਹਨਾਂ ਦੀ ਮਿਹਨਤ ਨੂੰ ਅਸੀਂ ਸਲਾਮ ਕਰਦੇ ਹਾਂ। ਸੋ ਹੁਣ ਇਹ ਜਾ ਰਹੇ ਨੇ। ਵੀਰ, ਨਾਂ ਕੀ ਜੀ ਆਪਣਾ?
हैं?
ਨਾਮ ਨਾਮ क्या है आपका?
विकास।
विकास नाम है। कहाँ से हो आप?
मैं बिहार से।
ये ये
मैं बिहार से हूँ, यहाँ पे स्टॉल लगाता हूँ।
ठीक है, ये भाई साहब बिहार से हैं, यहाँ पे स्टॉल लगाते हैं। तो देखिए गाइस, ये कितनी
कौन हो गया है माल
अभी ये लोड कर रहे हैं। ਆ ਛੋਟਾ ਵੀਰ ਵੀ ਆਪਣਾ ਲੋਕਲ ਆਪਣੇ ਦਾ, ਇਹ ਆਪਣਾ ਚੈਨਲ ਜਾ ਕੇ Subscribe ਕਰੇਗਾ ਗਾਇਜ਼। ਲੈ ਫੜ।
ਗਾਇਸ, ਮੇਲੇ ਤੋਂ ਜਾ ਚੁੱਕੇ ਹਾਂ। ਬਾਏ ਬਾਏ ਮੇਲਾ, ਫੇਰ ਅਗਲੇ ਸਾਲ ਆਏਗਾ, ਫੇਰ ਅਗਲੇ ਸਾਲ ਰੌਣਕਾਂ ਲਾਏਗਾ ਮੇਲਾ। ਅਗਲੇ ਸਾਲ ਆਇਓ ਸਾਰੇ ਦੇਖਣ। ਹੁਣ ਫਿਰ ਸੇ ਇੱਕ ਹੋਰ ਵਾਰ ਮੰਡੀ ਸੁਨਸਾਨ ਪੈ ਜਾਏਗੀ।